ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਿਕ ਸਥਾਨ ਤੇ ਅੱਜ ਮਾਤਾ ਕੋਲਾ ਜੀ ਭਲਾਈ ਟਰਸਟ ਦੇ ਮੁੱਖ ਸੇਵਾਦਾਰ ਸੈਕਸਾ ਭਾਈ ਗੁਰਪਾਲ ਸਿੰਘ ਜੀ ਔਰ ਹਰਵਿੰਦਰ ਸਿੰਘ ਜੀ ਇਲੈਕਟਡ ਉਹਨਾਂ ਦੇ ਹੀ ਿਆਰ ਵਾਲੇ ਸਾਡੇ ਦਰਬਾਰ ਸਾਹਿਬ ਦੇ ਮਹਿੰਦਰ ਸਾਹਿਬ ਔਰ ਸਿੱਧਾ ਬਾਬਾ ਦੀਪ ਸਿੰਘ ਜੀ ਦੇ ਗੁਰੂਸਥਾਨ ਦੇ ਮੈਨੇਜਰ ਸਾਹਿਬ ਸਾਡੇ ਬਹੁਤ ਪਿਆਰ ਵਾਲੇ ਅਜੈਪ ਸਿੰਘ ਜੀ ਵਿਆਸੀ ਸਮੂਚਿਆਂ ਨੇ ਅੱਜ ਜੋ ਗੁਰੂ ਦੇ ਕਾਰਜ ਭਾਈ ਗੁਰਕਬਾਦ ਸਿੰਘ ਉਹਨਾਂ ਨੇ ਕੀਤੇ ਐ ਨਵੀਂ ਬਿਲਡਿੰਗ ਬਣਾ ਕੇ ਉਹਦੇ ਵਿੱਚ ਜਿੱਤ ਪ੍ਰੋਣਿਤ ਕੀ ਬਲਾਗ ਜਿਹੜਾ ਬਣਾਇਆ ਗਿਆ ਨਾਲ ਬਾਥਰੂਮ ਬਣਾਏ ਗਏ ਆ ਕਿਚਨ ਮਣਾਈ ਗਈ ਹੈ ਤੇ ਨਾਲ ਹੀ ਡਿਸਪੈਂਸਰੀ ਦਾ ਜਿਹੜੇ ਰੈਨੋਵੇਟ ਕਰਕੇ ਕਾਰਜ ਕੀਤੇ ਗਏ ਆ ਬਹੁਤ ਹੀ ਅਤੀ ਸੁੰਦਰ ਆ ਤੇ ਮੈਂ ਅਰਦਾਸ ਵੀ ਕਰਦਾ ਹੈ ਕਿ ਭਾਈ ਗੁਰੂ ਅਕਬਾਲ ਸਿੰਘ ਜੀ ਜਿਹੜੇ ਪੂਰੇ ਸੰਸਾਰ ਦੇ ਵਿੱਚ ਬਾਣੀ ਤੇ ਜੀ ਇਹ ਕਥਾ ਦੇ ਜਰੀਏ ਤਦ ਸਿੱਖ ਧਰਮ ਦਾ ਪ੍ਰਚਾਰ ਕਰਦੇ ਆ ਤੇ ਬੜਾ ਵੱਡਾ ਉਹਨਾਂ ਦਾ ਨਾਂ ਸੰਸਾਰ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਿੱਚ ਹੈ ਤੇ ਉਹ ਜਿੱਥੇ ਉਹ ਗਰਵਾਣੀ ਦਾ ਦਾ ਪ੍ਰਚਾਰ ਕਰਦੇ ਧਰਮ ਦਾ ਪ੍ਰਚਾਰ ਕਰਦੇ ਉੱਥੇ ਸੇਵਾ ਦੇ ਕਾਰਜ ਵੀ ਉਹਨਾਂ ਨੇ ਜਦੋਂ ਜਦੋਂ ਸਮਾਂ ਆਉਂਦਾ ਉਹ ਕਾਰਜ ਕਰਦੇ ਆ ਤੇ ਮੈਨੂੰ ਬੜਾ ਬਹੁਤ ਅੱਛਾ ਲੱਗਾ ਜਦੋਂ ਅਸੀਂ ਅਸੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਇਹ ਦੇਖਿਆ ਜਾ ਕੇ ਤੇ ਤੇ ਨਾਲ ਹੀ ਆ ਜਿਹੜੀ ਮੈਂ ਗੱਲ ਕਹੀ ਗਈ ਹੈ ਕਿ ਭਾਵੇਂ ਉਹ ਦਫ਼ਤਰ ਆ ਭਾਵੇਂ ਫਰਨੀਚਰ ਆ ਨਾਲ ਭਾਵੇਂ ਡਿਸਪੈਂਸਰੀ ਆ ਤੇ ਭਾਵੇਂ ਬਾਸੂ ਭਾਵੇਂ ਕਿਚਨ ਦਾ ਕੰਮ ਕੀਤਾ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਪਹਿਲਾਂ ਤਾਂ ਉਹਨਾਂ ਨੂੰ ਵਧਾਈ ਦਿੰਨੇ ਆ ਕਿਉਂਕਿ ਉਹਨਾਂ ਨੇ ਗੁਰੂ ਸ੍ਰੀ ਦਬਾਪਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲਈਆਂ ਗੁਰੂ ਸ੍ਰੀ ਦਬਾਪਾ ਦੀਪ ਸਿੰਘ ਜੀ ਤੁਠੇ ਆ ਉਹਨਾਂ ਤੇ ਤੇ ਬੜੀ ਮਿਹਰ ਕੀਤੀ ਉਹਨਾਂ ਤੇ ਮੈਂ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਘਰ ਜਿਹੜੇ ਉਹ ਸਮਾਜ ਦੇਵੀ ਤੇ ਗੁਰੂ ਘਰਾਂ ਦੇ ਕਰਤੇ ਰਹਿਣ ਇੱਕ ਹੋਰ ਅਦਾਸ਼ ਹੈ ਕਿ ਪ੍ਰਮਾਤਮਾ کارਪੂਰ ਸੀਤ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਦੇਹ ਰੋਗਤਾ ਬਖਸ਼ੇ ਤਾਂ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਜਿੱਦਾਂ ਅੱਗੇ ਪ੍ਰਚਾਰ ਕਰਦੇ ਧਰਮ ਦਾ ਪ੍ਰਚਾਰ ਕਰਦੇ ਰਹਿਣ ਮੈਂ ਖੀਦ ਦੇ ਵਿੱਚ ਫਿਰ ਉਹਨਾਂ ਦਾ ਧੰਨਵਾਦ ਕਰਦਾ ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਨੇ ਆਉਣਾ ਸੀ ਉਹ ਆਪਣੇ ਰਜੇਮਾਂ ਬੈਸਿੱਗੇ ਨਹੀਂ ਆ ਸਕੇ ਉਹਨਾਂ ਵੱਲੋਂ ਵੀ ਆਪ ਜੀ ਦੀ ਸੰਸਥਾ ਦਾ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਔਰ ਗੁਰੂ ਆਪ ਜੀ ਨੂੰ ਖੁਸ਼ੀਆਂ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਪਲਵੰਤ ਸਿੰਘ ਜੀ ਵੰਨਣ ਕੇ ਉਹਨਾਂ ਨੇ ਬਹੁ ਡਿਟੇਲ ਦੇ ਨਾਲ ਸਾਰੀ ਜਿਹੜੀ ਹੈ ਨਾ ਗੱਲਬਾਤ ਸਾਂਝੀ ਕੀਤੀ ਹੈ ਬਸ ਇੰਨਾ ਹੀ ਹੈ ਵੀ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਐਤਵਾਰ ਜਿਹੜਾ ਹੈ ਬਹੁਤ ਭਾਰੀ ਇਕੱਠ तकरीबन 7-8 ਲੱਖ ਸ਼ਰੀਰ ਸੀਸ਼ਕਾਉਂਦਾ ਹੈ ਤੇ ਹੁਣ ਉਹਦੇ ਕਰਕੇ ਪ੍ਰਬੰਧ ਵੱਡੇ ਹੁੰਦੇ ਜਾ ਰਹੇ ਆ ਤੇ ਇਹ ਪ੍ਰਬੰਧਕੀ ਬਲੌਗ ਬਹੁਤ ਜ਼ਰੂਰੀ ਸੀ ਕਿਉਂਕਿ ਜਿੰਨਾ ਪ੍ਰਬੰਧ ਚਲਾਉਣਾ ਉਹਨਾਂ ਕੋਈ ਸੋਹਣੀ ਜਗ੍ਹਾ ਸਾਰੀ ਹੋਵੇ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਸ਼ੁਕਰਾਨਾ ਸ਼੍ਰੋਮਣੀ ਕਮੇਟੀ ਦਾ ਬਹੁਤ ਸ਼ੁਕਰਾਨਾ ਅਨੇਕਾਂ ਰੂਹਾਂ ਬੈਠੀਆਂ ਪਰ ਉਹਨਾਂ ਨੇ ਦੀਦੀ ਕੋਲਾ ਭਲਾਈ ਕੇਂਦਰ ਦੀ ਝੋਲੀ 'ਚ ਸੇਵਾ ਪਾਈ ਇਹ ਸਾਰੇ ਪ੍ਰਬੰਧਕੀ ਬਲੌਗ ਦੇ ਕਮਰੇ ਵੀ ਬਾਥਰੂਮ ਵੀ ਰਸੋਈਆਂ ਵੀ ਤੇ ਜਿਹੜਾ ਡਿਸਪੈਂਸਰੀ ਦਾ ਵੀ ਇਹ ਐਤਵਾਰ ਬਹੁਤ ਘੱਟ ਹੁੰਦਾ ਹੈ ਕਈ ਵਿੱਚ ਵਿਉਸ਼ ਹੋਣ ਦਾ ਵੀ ਕਾਰਨ ਹੁੰਦਾ ਉਹ ਵੀ ਉਹ ਸਾਰੀ ਜਗ੍ਹਾ ਬਣ ਗਈ ਉੱਥੇ ਟੈਂਡ ਕਰਨ ਵਾਸਤੇ ਇਹ ਸਾਰਾ ਵੱਡੇ ਮੈਨੇਜਰ ਦਰਵਾਰ ਸਾਹਿਬ ਪ੍ਰਧਾਨ ਜੀ ਸ਼ੋਣਕੀ ਕਮੇਟੀ ਕੁਲਵੰਤ ਸਿੰਘ ਜੀ ਮੰਨਣ ਕੇ ਇੱਥੋਂ ਦੇ ਵੀ ਮੈਨੇਜਰ ਗਰੰਥੀ ਸਿੰਘ ਜੀ ਹੋਰ ਜਿੰਨੀਆਂ ਰੂਹ ਆਈਆਂ ਇਹ ਸਾਰਿਆਂ ਦੇ ਸਹਿਯੋਗ ਸਦਕਾ ਇੱਥੋਂ ਦੇ ਜਿਹੜੀ ਇਹ ਸੇਵਾ ਚੋਲੀ ਪਈ ਹੈ ਸ਼ੁਕਰਾਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ